ਇੱਕ ਦੋ ਵਾਰੀ ਰਿਕੁਐਸਟ ਵੀ ਕੀਤੀ ਹੱਥ ਜੋੜ ਕੇ ਪਹਿਲੇ ਤਾਂ ਕਹਿੰਦਾ ਮੈਂ ਖਾਲੀ ਕਰਦਾ ਹਾਂ ਬਾਅਦ ਇਹ ਡਾਇਰੈਕਟ ਨਾਲ ਉਲਟੇ ਗਲੀ ਕਿਉਂ ਕੀਤੀ ਕਿਹੜੇ ਇਹ ਸਿੰਗਰ ਹੈ ਅੱਜ ਕੱਲ ਦੇ ਬੱਚੇ ਇਹਨਾਂ ਨੂੰ ਦੇਖ ਕੇ ਬੜਾ ਇਨਸਪਾਇਰ ਹੁੰਦੇ ਇੱਕ ਹਾਰਟ ਟੈਗ ਦੇ ਪੇਸ਼ੈਂਟ ਦਾ ਮਕਾਨ ਆਪਾਂ ਨੇ ਨੱਪਿਆ ਹੋਇਆ ਹੈ ਇਹਨਾਂ ਦੇ ਹੱਥ ਚ ਫੈਸਲਾ ਸਨਵਾਇਆ ਨਹੀਂ ਸਰ ਇਹ ਕਿਸ ਦਾ ਮਕਾਨ ਸੀ ਜਿਹੜਾ ਖਾਲੀ ਡਰਾਇਆ ਹੈ ਦਾ ਕੀ ਸਟੇਟਸ ਹੈ ਇਹ ਦੱਸਣਾ ਹੈ ਇਹ ਲੱਤ ਨੂੰ ਤਾਂ ਕੰਦਰਾਸਾ ਹੋ ਗਿਆ ਜੀ ਕਿਨੇ ਲਿਆ ਸੀ ਮੈਂ ਮੇਰੇ ਅਲਾਕਮੈਂਟ ਹੈ ਫਸਾ ਲਿਆ ਨਾ ਇਹ ਨੂੰ ਕਿਰਾਇਆ ਕਿੰਨ ਦਿੱਤਾ ਸੀ ਇਹ ਪਹਿਲੇ ਤਾਂ ਕਿਹੜੀ ਹੋਰ ਪਾਰਟੀ ਦੀ ਪੰਜ ਛੇ ਸਾਲਾਂ ਤੋਂ ਇਹ ਹੈ ਕੋਈ ਨਹੀਂ ਅਸੀਂ ਕੀ ਨਾ ਰਸ ਸਿੰਗਰ ਸਿੰਗਰ ਹੈ ਕੀ ਸਾਥ ਹਾਂ ਕੀ ਸਾਥ ਅੱਛਾ ਕੀ ਹੋਵੇ ਕਿਰਾਇਆ ਵਗੈਰਾ ਨਹੀਂ ਦੇ ਰਿਹਾ ਕਿਰਾਇਆ ਨਹੀਂ ਦਿੱ ਦੇ ਰਿਹਾ ਇਹ ਇੱਕ ਦੋ ਵਾਰੀ ਰਿਕਵੈਸਟ ਵੀ ਕੀਤੀ ਹੱਥ ਜੋੜ ਕੇ ਪਹਿਲੇ ਤਾਂ ਕਹਿੰਦਾ ਮੈਂ ਖਾਲੀ ਕਰਦਾ ਹਾਂ ਬਾਅਦ ਇਹ ਡਾਇਲਨ ਉਲਟੇ ਗੱਲ ਹੀ ਗਰੋਸ ਕੀਤੀ ਹਾਂਜੀ ਕੋਰਟ ਵਿੱਚ ਕੀ ਇਸਕਾ ਲਾਇਆ ਹੋਇਆ ਹਾਂਜੀ ਇਹਨਾਂ ਨੇ ਕੀਤਾ ਤੇ ਅੱਛਾ ਜੀ ਹਾਂਜੀ ਸਟੇਟ ਮਨਾ ਕੋਲ ਨਹੀਂ ਸਟੇਟ ਨਹੀਂ ਹਾਈ ਕੋਰਟ ਚ ਗੇਜ਼ੀਗੇ ਹਾਈ ਕੋਰਟ ਦੀ ਵੀ ਸਟੇ ਟੁੱਟ ਗਈ ਸੀ ਤੇ ਲੋਅਰ ਕੋਰਟ ਤੋਂ ਵੀ ਮਤਲਬ ਇਹ ਆਪੇ ਕੋਰਟ ਗਏ ਸੀ ਹਾਂਜੀ ਹਾਂਜੀ ਇਹਨਾਂ ਨੇ ਪੁਲਿਸ ਪਹਿਲੇ ਪੁਲਿਸ 'ਚ ਰਿਪੋਰਟ ਕੀਤੀ ਮੇਰੇ ਅਗੇਂਸਟ ਆਮ ਸਰਪ੍ਰਿੰਗ ਹਾਰਟ ਐਟਕ ਤੇ ਮਨੂ ਰਦਰ ਕੋਈ ਕਾਫੀ ਪ੍ਰੋਬਲਮ ਰਹੀ ਹੈ ਸਰੀ ਹਾਂਜੀ ਬਾਹਰ ਗਿਆ ਸੀਗਾ ਮੈਂ ਬਾਹਰ ਉਮ ਨੂੰ ਆਣਾ ਤੇ ਸਪੈਸ਼ਲਿਸਟ ਦੇ ਲਈ ਤੇ ਬੱਚੇ ਵੀ ਯੂ ਐਸ ਏ ਗਿਆ ਸੀ ਕਿਉਂਕਿ ਕਰਾਇਆ ਕਿਲਾ ਸੀ ਜਿਹੜੇ ਤੁਹਾਡਾ ਪੈਨਿੰਗ ਹੈ ਰਾਇਆ ਮਿਰਕਲ ਕੋਟ ਨਹੀਂ ਆਰਡਰ ਕੀਤੇ ਜਿਹੜੇ 22 ਲੱਖ ਆ ਉਹ ਤੋਂ ਦੇਦਾ ਨਹੀਂ ਕਰਾਇਆ ਜਿਸ ਤਰ੍ਹਾਂ ਦਾ ਹਾਲਾਤ ਹੈ ਮੈਨੂੰ ਤਾਂ ਲੱਗਦਾ ਨਹੀਂ ਜੀ ਮੈਨੂੰ ਲੱਗਦਾ ਕਿਸੇ ਕਿਨੇ ਇਹ ਕਵਰੀ ਕਰੇਗਾ ਕਿ ਸੁਪਰੀਨੀ ਕੋਰਟ ਕੋਰਟ ਹੋਣ ਕੀ ਕਰਦਾ ਹੈ ਮੇਰੇ ਲਈ ਵੀ ਪਹਿਲਾ ਐਕਸਪੀਰੀਅੰਸ ਹੈ ਜਾਈ ਲਾਈਕ ਬਾਹਰ ਹੁੰਦੇ ਸੀ ਨਹੀਂ ਮੈਂ ਕੋ ਘੁੰਮਣ ਗਿਆ ਬੱਚਿਆਂ ਕੋਲ ਗਿਆ ਸੀ ਅੱਛਾ ਕੋਈ ਅਵੇਲੇਬਲ ਹੋ ਹੈਲਪਰ ਨਹੀਂ ਹੋਈ ਜਾਂ ਕੋਈ ਨਹੀਂ ਨਹੀਂ ਮੈਨੂੰ ਪਤਾ ਹੀ ਨਹੀਂ ਸੀ ਕਿ ਕੋਈ ਇਸ ਤਰ੍ਹਾਂ ਦਾ ਹੈ ਅੱਛਾ ਮਤਲਬ ਤੁਸੀਂ ਹੋਣ ਉਹ ਖਾਲੀ ਕਰਵਾਇਆ ਪਹਿਲਾ ਵੀ ਕੋਈ ਇਹਨਾਂ ਨੇ ਇਹਨਾਂ ਨੇ ਕੋਈ ਕੋਰਟ ਕੇਸ ਕੀਤਾ ਇਹ ਜਦ ਤੱਕ ਆ ਟੂ ਫਾਈਲ ਮਾਈ ओन ਕੇਸ ਤੇ ਇਹ ਸਭ ਤੋਂ ਹਾਈ ਕર્ટ ਚ ਪਹਿਲੀ ਵਾਰ ਮੈਨੂੰ ਲੈ ਕੇ ਗਏ ਨਹੀਂ ਨਾ ਮੈਂ ਪਲੇ ਸਟੇਸ਼ਨ ਵੀ ਮੈਂ ਤਾਂ ਪਹਿਲੀ ਵਾਰ ਹੀ ਦੇਖਿਆ ਜੀ ਅੱਛਾ ਭਜੀ ਇਹ ਸੀ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਕਿ ਇਹ ਜਿਹੜੇ ਰਹਿ ਰਹੇ ਆ ਇਥੇ ਫਲੈਟ ਚ ਰਹਿ ਰਹੇ ਸੀ ਇਹ ਇੱਕ ਕਮਸ਼ੂਰ ਸਿੰਗਰ ਹੈ ਚਲੋ ਕਿਸੇ ਦੇ ਵਿਕਤੀਤਵ ਬਾਰੇ ਆਪਾਂ ਕਹਿੰਦੇ ਚੰਗੇ ਨਹੀਂ ਲੱਗਦੇ ਪਰ ਕੀ ਸਾਥੀ ਤੇ ਜਿਹੜੇ ਇਹ ਸਿੰਗਰ ਹੈ ਅੱਜ ਕੱਲ ਦੇ ਬੱਚੇ ਇਹਨਾਂ ਨੂੰ ਦੇਖ ਕੇ ਬੜਾ ਇਨਸਪਾਇਰ ਹੁੰਦੇ ਆ ਪਰ ਇਹਨਾਂ ਦੇ ਅੰਦਰੋਂ ਕੀ ਹਾਲਾਤ ਹੈ ਆਪਾਂ ਨੂੰ ਦੇਖਣ ਨੂੰ ਪਹਿਲਾਂ ਭੰਤੀ ਦੇਖਣ ਨੂੰ ਮਿਲ ਰਿਹਾ ਕਿਸੇ ਇੱਕ ਹਾਰਟ ਟੈਗ ਦੇ ਪੇਸ਼ੈਂਟ ਦਾ ਮਕਾਨ ਆਪਾਂ ਨੇ ਨੱਪਿਆ ਹੋਇਆ ਹੈ 20 ਸਾਲ ਤੋਂ ਅਗਲਾ ਇਹ ਮਕਾਨ ਵਾਸਤੇ ਜਦੋ ਜਹਿਦ ਕਰ ਲਿਆ ਸਰਕਾਰਾਂ ਨੇ ਲੱਖਾਂ ਰੁਪਇਆ ਇਹਨਾਂ ਵੱਲ ਜਿਹੜਾ ਕਿਰਾਇਆ ਖੜਾ ਵੈ ਉਹਦੀ ਰਿਕਵਰੀ ਲੱਗ ਪਈ ਦੀ ਹੈ ਤੇ ਇਹਨਾਂ ਨੂੰ ਸਗੋਂ ਦੀ ਕੋਰਟ ਕੇਸ ਇਹਨਾਂ ਅਗੇਂਸਟ ਹੀ ਪਾ ਕੇ ਥਾਣੇ ਅੱਚ ਇਹਨਾਂ ਦੇ ਅਗੇਂਸਟ ਹੀ ਜਾ ਕੇ ਡਿਸਪੋ ਇਹਨਾਂ ਦੂਰੀ ਤੰਗ ਕਰ ਰਹੀ ਸੀ ਲਿਆ ਕੇ ਪਰ ਕੋਰਟਾ ਨੇ ਆਪਣੀ ਭਲੀ ਮਾਨਸੀ ਦਿਖਾਉਂਦੇ ਹੋਏ ਕੋਰਟਾ ਨੇ ਆਪਣਾ ਕੰਮ ਕਰਦੇ ਹੋਏ ਇਹਨਾਂ ਦੇ ਹੱਕ 'ਚ ਇਹਨਾਂ ਦੇ ਹੱਕ 'ਚ ਫੈਸਲਾ ਸੁਣਾਇਆ ਹਾਲ ਸੇਟ ਸਟੇਸ਼ਨ ਜਿਹੜੇ ਨਾ ਇਹਨੂੰ ਗੰਗੇਰੇ ਮਾਰਨੇ ਪਏ ਜਾਂ ਕੋਟਾਂ ਚ ਗੇੜੇ ਮਾਰਨੇ ਪਏ ਉਹ ਇੱਕ ਤਰਸਦੀ ਹੈ ਬਟ ਬਟ ਐਂਡ ਆਫ ਦਾ ਡੇ ਇਹਨਾਂ ਦੇ ਹੱਥ ਵਿੱਚ ਫੈਸਲਾ ਆਇਆ ਤੇ ਉਹ ਕੋ ਰਿਕਵਰੀ ਵੀ ਪੈਂਡਿੰਗ ਆ ਜਾਂ ਉਹ ਸਾਰਾ ਹਾਂ ਰਿਕਵਰੀ ਸੂਟ ਵੀ ਹੋਣਾ ਸੀ ਫਾਈਲ ਕਰਦੇ ਹਾਂ ਰਿਕਵਰੀ ਵੀ ਹੋਊਗੀ ਵੀ 2.2 ਲੱਖ ਰੁਪਏ ਦਾ ਕਿਰਾਇਆ ਰਿਕਵਰ ਕਰਾਉਣਾ ਉਹਦੇ ਵੀ ਅਸੀਂ ਅੱਜ ਕੇਸਿਸ ਭਾਵਾਂਗੇ ਪਾਈ ਵੀ ਹੋਇਆ ਅੱਗੇ ਭਾਵਾਂਗੇ ਬੇਸਿਕਲੀ ਕੇਸ ਸਾਥੀ ਨੇ ਆਪਣੀ ਨਾਮ ਲਿਆ ਸੀ ਤਾਂ ਕਿਸੇ ਹੋਰ ਨੇ ਆਪਣਾ ਲਿਆ ਸੀ ਉਹ ਟ੍ਰਾਂਸਫਰ ਨਹੀਂ ਕੀਤਾ ਨਹੀਂ ਕਿਸੇ ਹੋਰ ਦੇ ਨਾਮ ਤੇ ਸੀ ਉਹਨਾਂ ਨੇ ਖਾਲੀ ਕਰਤਾ ਜੀ ਵੀ ਸਾਥੀ ਨੇ ਆਪਣੇ ਨਾਮ ਤੇ ਲਿਆ ਸੀ ਉਹ ਤੇ ਉਹਦਾ ਪੂਰਾ ਪਰਿਵਾਰ ਉਹਦੇ ਨਾਲ ਰਹਿੰਦਾ ਸੀ। ਇਹ ਐਗਰੀਮੈਂਟ ਹੋਇਆ ਸੀ। ਹਾਂਜੀ ਐਗਰੀਮੈਂਟ ਲਈ ਸੀ। ਕਿਉਂਕਿ ਐਗਰੀਮੈਂਟ ਵੀ 18/7/2018 'ਚ ਐਗਰੀਮੈਂਟ ਖਤਮ ਹੋ ਗਿਆ। ਉਸ ਤੋਂ ਬਾਅਦ ਉਹਨੂੰ ਕਹਿੰਦੇ ਰਹੇ ਰੀਨਿਊ ਕਰਾਉਣ ਲਈ ਰੀਨਿਊ ਬੀ।